ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਐਂਟੀ ਡਰੱਗ ਫੋਰਸ ਦੀਆਂ ਟੀਮਾਂ ਪਿੰਡ ਦੁੱਲੇ ਵਾਲਾ, ਸੰਧੂ ਖੁਰਦ, ਹਰਨਾਮ ਸਿੰਘ ਵਾਲੇ ਤੋਂ ਹਣੀ ਸਰਪੰਚ ਹੋ ਗਿਆ ਆਪਣਾ, ਲਾਡੀ ਹੋ ਗਿਆ, ਬਾਦਲ ਹੋ ਗਿਆ। ਅੱਜ ਉਸ ਇਨਸਾਨ ਦੇ ਨਾਲ ਅਸੀਂ ਤੁਹਾਨੂੰ ਮਿਲਾਉਣਾ ਚਾਹੁੰਦੇ ਆ ਜਿਸ ਇਨਸਾਨ ਦੀ ਬਦੌਲਤ ਜਿਹੜਾ ਅਸੀਂ ਨਸ਼ਾ ਰੋਕੂ ਮੁਹਿੰਮ ਚਲਾਈ ਆ। ਨਸ਼ਾ ਤਾਂ ਅਸੀਂ ਰੋਕ ਹੀ ਰਹੇ ਆ, ਪਰ ਨਸ਼ੇ ਨੂੰ ਜਿਹੜੀ ਦਲਦਲ ਦੇ ਵਿੱਚ ਬੱਚੇ ਫਸੇ ਹੋਏ ਆ, ਉਹਨਾਂ ਨੂੰ ਨਸ਼ਾ ਉਹਨਾਂ ਦਾ ਰੋਕ ਕੇ ਤੇ ਉਹਨਾਂ ਨੂੰ ਕਿਵੇਂ ਵਾਪਸੀ ਕਰਾਉਣੀ ਆ, ਕਿਵੇਂ ਉਹਨਾਂ ਨੂੰ ਦਵਾਈ ਦਾ ਹੱਲ ਕਰਕੇ ਉਹਨਾਂ ਨੂੰ ਇਸ ਦਲਦਲ ਦੇ ਵਿੱਚੋਂ ਕੱਢਣਾ। ਉਸ ਕਰਕੇ ਲਗਾਤਾਰ ਹੀ ਤਿੰਨ ਮਹੀਨੇ ਹੋ ਗਏ ਸਾਡੀ ਟੀਮ ਐਂਟੀ ਡਰੱਗ ਫੋਰਸ ਪਿੰਡ ਦੁੱਲੇ ਵਾਲੇ ਤੋਂ ਜਿਹੜੀ ਇਹਨਾਂ ਨੌਜਵਾਨਾਂ ਨੂੰ ਮਾੜੀ ਦਲਦਲ ਦੇ ਵਿੱਚ ਜਿਹੜੇ ਸ਼ਿਕਾਰ ਹੋ ਚੁੱਕੇ ਆ, ਉਹਨਾਂ ਨੂੰ ਘਰ ਵਾਪਸੀ ਕਰਾ ਰਹੇ ਆ। ਉਹਨਾਂ ਨੂੰ ਜੋ ਆਪਣੇ ਬੱਚੇ ਆ ਜਿਹੜੇ ਸਿਵਿਆਂ ਦੇ ਰਾਹ ਜਾ ਰਹੇ ਆ, ਉਹਨਾਂ ਨੂੰ ਮਾਂ-ਪਿਓ ਨੂੰ ਸਪੁਰਦ ਕਰਦੇ ਆ, ਤਾਂ ਜੋ ਇਹ ਜਿਹੜੀ ਜਵਾਨੀ ਆ, ਜਿਹੜਾ ਇਹ ਜਵਾਨੀ ਦਾ ਆਪਣਾ ਘਾਣ ਹੋ ਰਿਹਾ, ਇਹਨੂੰ ਬਚਾਇਆ ਜਾ ਸਕੇ। ਕੋਸ਼ਿਸ਼ ਕੀਤੀ ਆ, ਮਹਾਰਾਜ ਨੇ ਸਾਨੂੰ ਸੇਵਾ ਦਿੱਤੀ ਆ। ਉਹ ਸੇਵਾ ਸਾਨੂੰ ਪਿੰਡਾਂ ਦੇ ਵਿੱਚ ਕਮੇਟੀਆਂ ਬਣਾ ਕੇ ਅਸੀਂ ਸੇਵਾ ਕਰ ਰਹੇ ਆ, ਪਰ ਜਿਹੜੀਆਂ ਕਮੇਟੀਆਂ ਦੀ ਜਿਹੜੀ ਬੈਕਬੋਨ ਆ, ਜਿਹਨੂੰ ਆਪਾਂ ਰੀੜ੍ਹ ਦੀ ਹੱਡੀ ਕਹਿ ਦਿੰਦੇ ਆ, ਉਹ ਇਨਸਾਨ ਸਾਡੇ ਕੋਲੇ ਸਾਡੇ ਡਾਕਟਰ ਲਖਵੀਰ ਸਿੰਘ ਜੀ ਬਾਲਿਆਂ ਵਾਲੀ, ਬਾਲੀਆ ਪਿੰਡ, ਜ਼ਿਲ੍ਹਾ ਸੰਗਰੂਰ ਪੈਂਦਾ ਜੀ ਆਪਣਾ।
ਹਾਂ, ਕੱਟੂ ਵਾਲੀਆਂ ਪਿੰਡ।
ਕੱਟੂ ਵਾਲੀਆਂ ਪਿੰਡ ਆ ਤੇ ਦਿਓਲ ਪੈਲਸ ਦੇ ਵਿੱਚ ਇਹ ਸੇਵਾ ਕਰਦੇ ਆ, ਗਊਆਂ ਦੀ ਵੀ ਸੇਵਾ ਕਰਦੇ ਆ, ਫ੍ਰੀ ਸੇਵਾ ਕਰਦੇ ਆ। ਪਰ ਜਿਹੜੀ ਆਹ ਸੇਵਾ ਗੀ, ਜਿਹੜੀ ਬੱਚਿਆਂ ਨੂੰ ਦਲਦਲ ਦੇ ਵਿੱਚੋਂ ਕੱਢਣ ਦੀ ਸੇਵਾ, ਇਹ ਬਿਲਕੁਲ ਫ੍ਰੀ ਕਰ ਰਹੇ ਆ। ਐਦੂੰ ਪਹਿਲਾਂ ਘੱਟੋ ਘੱਟ ਦੋ ਸੌ ਮੁੰਡੇ ਨੂੰ ਅਸੀਂ ਬਿਲਕੁਲ ਦਵਾਈ ਫ੍ਰੀ ਦਵਾ ਚੁੱਕੇ ਆ ਤੇ ਸਾਨੂੰ ਮਾਣ ਹੈ ਇਹਨਾਂ ਤੇ, ਬਹੁਤ ਹੀ ਨੇਕ ਦਿਲ ਇਨਸਾਨ ਆ। ਤੇ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਹਾਂਜੀ।
ਵੀਰ ਜੀ, ਅਸੀਂ ਤਾਂ ਇੱਕੋ ਹੀ ਤੁਹਾਨੂੰ ਗੱਲ ਕਹਿਣ ਲੱਗਾਂਗੇ ਸਾਡੇ ਮੇਰੇ ਵੀਰ ਭਰਾਵਾਂ ਨੂੰ, ਸਾਡੀਆਂ ਮਾਤਾਵਾਂ ਨੂੰ, ਭੈਣਾਂ ਨੂੰ, ਵੀ ਕੋਈ ਵੀ ਸਾਡੀ ਮਾਂ ਜਾਂ ਪਿਓ ਆਪਦੇ ਬੱਚੇ ਨੂੰ ਨਸ਼ੇੜੀ ਨਹੀਂ ਦੇਖਣਾ ਚਾਹੁੰਦਾ, ਨਾ ਤੇ ਚੋਰ ਤੇ ਠੱਗ ਦੇਖਣਾ ਚਾਹੁੰਦਾ। ਇਹ ਵੀ ਇੱਕ ਪ੍ਰਮਾਤਮਾ ਦਾ ਕਰਿਸ਼ਮਾ ਹੈ, ਸੱਚੇ ਪਾਤਸ਼ਾਹ ਦਾ ਵੀ ਗਲਤੀ ਹੈ। ਗਲਤੀ ਕਿਸੇ ਵੀ ਇਨਸਾਨ ਤੋਂ ਕਿਸੇ ਵੀ ਉਮਰ ਦੇ ਵਿੱਚ ਹੋ ਜਾਂਦੀ ਹੈ। ਇਹ ਕੋਈ ਉਮਰ ਦਾ ਅੰਦਾਜ਼ਾ ਨਹੀਂ ਹੁੰਦਾ ਜਦੋਂ ਇਨਸਾਨ ਤੋਂ ਗਲਤੀ ਹੋਣੀ ਹੈ। ਜਦੋਂ ਸਮਾਜ ਦੇ ਵਿੱਚ ਮਾੜੀ ਦੀ ਪ੍ਰਕਿਰਿਆ ਸ਼ੁਰੂ ਹੁੰਦੀ ਹੈ ਜੀ, ਉਦੋਂ ਇਨਸਾਨ ਤੋਂ ਗਲਤੀ ਹੁੰਦੀ ਹੈ। ਗਲਤੀ ਸੁਧਰਨ ਦਾ ਸੱਚੇ ਪਾਤਸ਼ਾਹ ਅਕਾਲ ਪੁਰਖ ਸਮਾਂ ਦਿੰਦਾ ਹੈ ਜੀ ਵੀ ਗਲਤੀ ਸੁਧਾਰਨ ਦਾ। ਜਦੋਂ ਵੀ ਤੁਸੀਂ ਸਾਡੇ ਲਵੇ ਮੈਡੀਸਨ ਲੈਣ ਆਉਣਾ ਹੈ ਜੀ, ਪਹਿਲਾਂ ਸਾਨੂੰ ਫੋਨ ਤੇ ਨੰਬਰ ਲਵਾਉਣਾ ਜੀ, ਕਿਉਂਕਿ ਥੋੜ੍ਹਾ ਜਿਹਾ ਰਸ਼ ਜ਼ਿਆਦਾ ਹੁੰਦਾ ਹੈ। ਫੋਨ ਤੇ ਨੰਬਰ ਲਵਾ ਕੇ ਗੁਰੂ ਘਰ ਮੱਥਾ ਟੇਕ ਕੇ ਆਉਣਾ ਜੀ। ਗਊਆਂ ਵਾਸਤੇ ਕੁਛ ਨਾ ਕੁਛ ਲੈ ਕੇ ਆਉਣਾ ਜੀ। ਲੈ ਕੇ ਪਰਿਵਾਰ ਦੇ ਵਿੱਚੋਂ ਆਉਣਾ, ਕੋਈ ਮੁੱਲ ਚੀਜ਼ ਨਹੀਂ ਲੈ ਕੇ ਆਉਣੀ। ਫਿਰ ਸੱਚੇ।